ਪੰਚ ਕੀ ਕਹਿੰਦਾ ਜਾਂਦੇ ਅੱਜ ਕਾਨਾਰ ਵਿੱਚ ਕੀਤਾ ਉਹ ਤੁਸੀਂ ਆਏ ਲੇਖਾ ਮੈਂ ਖਸ਼ਮ ਜੀ ਨੂੰ ਬਹੁਤ ਬਹੁਤ ਪਾਰਕਾ ਉਹ ਵਧੀਆ ਵਿਦਿਅਕ ਨਿਸ਼ਾਨ ਬਹੁਤ ਅੱਛਾ ਵਿਦੂ ਬਣਿਆ ਹੋਰ ਬਹੁਤ ਵਧੀਆ ਹੈ ਇਹ ਬਹੁਤ ਪ੍ਰਾਨਯ ਮਿੱਤਰ ਹੈ ਔਰ ਬਹੁਤ ਵਧੀਆ ਸਿੰਗਰ ਦੇ ਨਾਮ ਦਾ ਬਹੁਤ ਵਧੀਆ ਇਨਸਾਨੀ ਹੈ ਔਰ ਗਾਣੇ ਚ ਆਪਾਂ ਇਹ ਨਾ ਦੇਖੀਏ ਵੀ ਆਪਾਂ ਕੋਈ ਮੈਸ਼ਨ ਰਿਪੋਰਟ ਕਰ ਰਹੇ ਆ ਕਰੀ ਇਹ ਗਾਣਾ ਸਿਰਫ ਐਂਟਰਟੇਨਮੈਂਟ ਵਾਸਤੇ ਬਣਿਆ ਹੋਆ ਔਰ ਇਹਨੂੰ ਗਾਰਾ ਵੇਲੇ ਇੰਜੋਏ ਕਰੋ ਔਰ ਜੁੜਨ ਦਾ ਹਰ ਵਾਰ ਆਪਣੇ ਅਸਲੀ ਦੇਣਾ ਹੈ ਠੀਕ ਹੈ ਗਾਣਾ ਵਧੀਆ ਗਿਆ ਵਾ ਇੱਕ ਵਾਰ ਗਾਣਾ ਦੇਖੋ ਪੜ ਆਪਣੇ ਆਪ ਮੈਸੇਜ ਚੱਲਦਾ ਨਾ ਪਤਾ ਕਿ ਔਰ ਬਹੁਤ ਵਧੀਆ ਵੀਡੀਓ ਬਣਾਓ ਔਰ ਗਾਣੇ ਨੂੰ ਵਾਰ ਵਾਰ ਸ਼ੇਅਰ ਕਰੋ ਕਦਰ ਹੋਈ ਜੋ ਜਿਦਾਂ ਮੇਰੇ ਵੱਲੋਂ ਪਰ ਫਿਰ ਇਹ ਸਾਰੀ ਟੂਰੀ ਨੂੰ ਅ ਅੱਜ ਤੋਂ 10% ਸੌਂਸ ਨਾਲ ਘਾਇਬ ਲਿਖਿਆ ਅਗੇਨ ਸੰਚਾਰਮ ਜਨਨ ਬਹੁਤ ਬਹੁਤ ਨੂੰ ਵਸਤਾ ਗੋਰਾ ਨੰਦ ਦਸਤ ਪਰ ਸਰਕੀ ਕੰਪਨੀ ਦੀ ਇਸ ਚਾਰਟੀਫਿਕੇਸ਼ਨ ਇਹਨਾਂ ਦਾ ਐਚਆਰ ਕੰਪਨੀ ਕਰ ਰਹੀ ਹੈ ਜਸਤੋ ਐਚਕੀ ਐਚਆਰ ਕੰਪਨੀ ਅਵਿਸ ਕਰ ਰਹੀ ਹੈ ਅੱਲ ਇਹਨਾਂ ਦੇ ਚੈਨਲ ਤੇ ਪਹੁੰਚੇਗਾ ਉਹ ਜੋ ਦੇਖ ਲੋ ਕੋਈ ਵੀ ਕੰਮ ਕਰਦੇ ਜੀ ਉਹ ਇੱਕ ਮੈਸੇਜ ਦੇਣ ਵਾਲਾ ਗਾਣਾ ਜਿਹੜਾ ਕਿ ਹੈਗੇ ਤੇ ਨਾਂ ਤੇ ਪੈਗੀ ਹੈ ਪਰ ਕੀ ਕੁਝ ਚਾਹਣਾ ਚਾਹੁੰਦੇ ਤੁਸੀਂ ਅੱਜ ਬੜੀ ਖੁਸ਼ੀ ਦੀ ਗੱਲ ਹੈ ਮੇਰਾ ਲਾਡਲਾ ਸ਼ਗਿਰਤ ਕਾਸ਼ੀ ਰਾਮ ਚੰਨ ਦਾ ਅੱਜ गाना ਰਿਲੀਜ਼ ਹੋਇਆ ਹੈ ਪੈਕਸ ਔਰ ਬਹੁਤ ਸਾਰੇ ਕਲਾਕਾਰ ਅੱਜ ਇਸ ਫੰਕਸ਼ਨ ਵਿੱਚ ਪਹੁੰਚੇ ਨੇ ਕਿਉਂਕਿ ਚੰਨ ਇੱਕ ਐਸਾ ਕਲਾਕਾਰ ਹੈ 올 ਰੌਂਡਰ ਆਰਟਿਸਟ ਹੈ ਕਮੇਡੀਅਨ ਵੀ ਹੈ ਸਿੰਗਰ ਵੀ ਹੈ ਐਕਟਰ ਵੀ ਹੈ ਔਰ ਬੜਾ ਵਧੀਆ ਕੰਮ ਕਰ ਰਿਹਾ ਹੈ ਮਾਰਕੀਟ 'ਚ ਔਰ ਜਦੋਂ ਵੀ ਕੋਈ ਇਹੋ ਜਿਹਾ ਫੰਕਸ਼ਨ ਹੁੰਦਾ ਹੈ ਆਪਣੇ ਯਾਰ ਦੋਸਤ ਕਲਾਕਾਰ ਇਕੱਠੇ ਕਰ ਦਿੰਦਾ ਹੈ ਇਹ ਸਭ ਤੋਂ ਵੱਡੀ ਖੂਬੀ ਹੈ ਦੀ ਬਾਕੀ ਇਹ ਗਾਣਾ ਬਹੁਤ ਵਧੀਆ ਪਿਕਚਰਾਈਜ਼ ਕੀਤਾ ਹੈ ਇਹ ਸਾਰਿਆਂ ਦਾ ਸਹਿਯੋਗ ਹੈ ਮਲਕੀਸ਼ ਸਿੰਘ ਡਾਇਰੈਕਟਰ ਹੈ ਏਡੀ ਆਪਣਾ ਗੁਰਜੀਪ ਗੋਲਦੀ ਚਾਚਾ ਬਿਸ਼ਨਾ ਔਰ ਕ੍ਰिएशन ਟੀਮ ਹੈ ਜਿਹੜੀ ਸਾਬੀਟਵਾਲ ਗੱਬਰ ਬਹੁਤ سارے ਹੋਰ ਕਲਾਕਾਰਾਂ ਨੇ ਡਾਊਨ ਅਮਲੀ ਬੜਾ ਵਧੀਆ ਕੰਮ ਕੀਤਾ ਸਾਰੇ ਕਲਾਕਾਰਾਂ ਨੇ ਔਰ ਜਸ ਫੈਜ਼ਪੁਰੀ ਉਹਨਾਂ ਨੇ ਗਾਣਾ ਲਿਖਿਆ ਹੈ ਉਹਨਾਂ ਦੀ ਕੰਪਨੀ 'ਚ ਇੱਕ ਗਾਣਾ ਰਿਲੀਜ਼ ਹੋ ਰਿਹਾ ਹੈ ਔਰ ਬੜਾ ਵਧੀਆ ਇੱਕ ਮਾਹੌਲ ਬਣਿਆ ਸਾਡੇ ਬਿਕਰਮਜੀਤ ਸਿੰਘ ਜੀ ਮਾਲ ਸਾਹਿਬ ਉਹਨਾਂ ਦਾ ਇਹ ਬੜਾ ਯੋਗਦਾਨ ਹੈ ਬੜਾ ਵਧੀਆ ਹਾਲ ਹੈ ਔਰ ਬਹੁਤ ਵਧੀਆ ਫੰਕਸ਼ਨ ਇੱਥੇ ਕੋਰੇ ਹੋਰ ਮੈਂ ਸ਼ੁਕਰਗੁਜ਼ਾਰ ਆ ਆਏ ਹੋਏ ਸਾਰੇ ਮਹਿਮਾਨਾਂ ਦਾ ਜਿਨ੍ਹਾਂ ਨੇ ਬੜਾ ਸਹਿਯੋਗ ਦਿੱਤਾ ਹੈ ਕਾਂਸ਼ੀ ਰਾਮ ਚੰਦ ਦਾ ਪਿਆਰ ਹੈ ਇਹ ਉਹਦੇ ਪਿਆਰ ਦਾ ਸਬੂਤ ਹੈ ਸਾਰੇ ਕਲਾਕਾਰ ਇਕੱਠੇ ਹੋਏ ਨੇ ਦੂਰੋਂ ਦੂਰੋਂ ਮਹਾਨ ਸਚਿਤਿ ਹੈ ਤੇ ਆਈਆਂ ਉਹਨਾਂ ਦਾ ਵੀ ਬਹੁਤ-ਬਹੁਤ ਸ਼ੁਕਰੀਆ ਤੇ ਮੈਂ ਬੇਨਤੀ ਕਰਾਂਗਾ ਕਾਂਸ਼ੀ ਰਾਮ ਚੰਦ ਅਗਲਾ ਪ੍ਰੋਗਰਾਮ ਦਸ ਆ ਗਏ ਚੰਗੀ ਤਰੀਕਾ ਸਿੱ ਚੰਗੀ ਅੱਜ ਤੁਹਾਡੇ ਗਾਣਾ ਰੀਲ ਹੋਇਆ। ਇੱਕ ਕੀ ਕਹਿਣਾ ਚਾਹੁੰਦੇ। ਸਭ ਤੋਂ ਪਹਿਲਾਂ ਤੇ ਆਈ ਮੈਂ ਮਾਨਾ ਦਾ ਬਹੁਤ ਬਹੁਤ ਧੰਨਵਾਦ ਜੀ। ਇਹ ਮੇਰਾ ਇੱਕ ਛੋਟਾ ਜਿਹਾ ਅਪਰਾਲਾ ਜੀ ਮੈਨੂੰ ਜਦੋਂ ਕੁਝ ਛਾਂ ਮਹੀਨਾ ਬਾਅਦ ਸਾਲ ਬਾਅਦ ਜਦੋਂ ਮੇਰਾ ਦਿਲ ਕਰਦਾ ਅ ਜਤਨਾ ਮਹੀਨਾ ਬਾਅਦ ਮੈਂ ਜਦੋਂ ਜਾਂ ਕਿਤੇ ਬਾਹਰ ਜਾਵਾਂ ਤੇ ਮੇਰਾ ਦਿਲ ਕਰਦਾ ਮੈਂ ਕੋਈ ਨਾ ਕੋਈ ਗਾਣਾ ਇੱਧਰ ਬਾਹਰ ਗਿਆ ਤੇ ਮੈਂ ਚਲੋ ਗਾਣਾ ਹੀ ਕਰ ਲਵਾਂ। ਇੱਕ ਪੰਥ ਤੇ ਦੋ ਗਾਜ ਹੁਣ ਮੈਂ ਬੈਂਕ ਆਉਂ ਗਿਆ ਸੀ ਤੇ ਉਹ ਥੇ ਗਾਣਾ ਕਰਕੇ ਆਇਆ ਸੀ ਇਹ ਗਾਣਾ ਤੁਸੀਂ ਦੇਖਿਆ ਨਹੀਂ ਗਾਣਾ ਪੈਗ ਵੈਸੇ ਮੈਂ ਪੈਗ ਤੇ ਪੀਂਦਾ ਨਹੀਂ ਗਾ ਪਰ ਗਾਣਾ ਬੜਾ ਵਧੀਆ ਲਿਖਿਆ ਸੀ ਇਹ ਤੁਸੀਂ ਸੁਣੋਗੇ ਅਸੀਂ ਜਿਹੜਾ ਸ਼ਰਾਬ ਨੂੰ ਪ੍ਰਮੋਟ ਨਹੀਂ ਕਰ ਰਹੇ ਇਹ ਇੱਕ ਸਾਰੇ ਕਮੇਡੀ ਕਲਾਕਾਰ ਵਿੱਚ ਇਹਨਾਂ ਦੇ ਕੰਮ ਕੀਤਾ ਜਿੱਦਾਂ ਕਿ ਮੇਰੇ ਉਸਤਾਦ ਸੁਰਿੰਦਰ ਫਿਸਤਾ ਕੁਲੇਸ਼ਾ ਜੀ ਚਾਚਾ ਬਿਸ਼ਨਾ ਜੀ ਗਿੰਦੂ ਕੈਂਡ ਗੱਬਰ ਜੀ ਸਾਬੀ ੜਵਾਲਾ ਟਾਣ ਅਮਲੀ ਗੁਰਾ ਨਾਗੂ ਕਿਆ ਹੋਰ ਵੀ ਕਾਫੀ ਕਲਾਕਾਰਾਂ ਨੇ ਇਸ ਗਾਣੇ ਦੇ ਵਿੱਚ ਕੰਮ ਕੀਤਾ ਵਾ ਜੀ ਔਰ ਇਹ ਜਿਹੜਾ ਗਾਣਾ ਅਸੀਂ ਸਿਰਫ ਇੱਕ ਐਂਟਰਟੇਨਮੈਂਟ ਵਾਸਤੇ ਬਣਾਇਆ ਅਸੀਂ ਕੋਈ ਸ਼ਰਾਬ ਨੂੰ ਪ੍ਰਮੋਟ ਨਹੀਂ ਕਰਦੇ ਸ਼ਰਾਬ ਪੀਣਾ ਤੁਹਾਨੂੰ ਪਤਾ ਹਰ ਗਾਣੇ ਦੇ ਅਖਲੇ ਲਿਖਿਆ ਹੁੰਦਾ ਸਿਹਤ ਵਾਸਤੇ ਹਾਨੀਕਾਰਕ ਹੈ ਸ਼ਰਾਬ ਨਹੀਂ ਪੀਣੀ ਚਾਹੀਦੀ ਚਲੋ ਪਿਛਲੇ ਜ਼ਮਾਨੇ 'ਚ ਜਿਹੜੇ ਅੰਗਰੇਜ਼ ਪੀਂਦੇ ਹੁੰਦੇ ਸੀ ਸ਼ਰਾਬ ਵਗੈਰਾ ਪੀਂਦੇ ਸੀ ਉਹ ਇੱਕ ਦਵਾਈ ਦੇ ਤੌਰ ਤੇ ਪੀਂਦੇ ਹੁੰਦੇ ਸੀ ਹਾਂਜੀ ਤੇ ਹੁਣ ਜਿਹੜੇ ਜਿਹੜੇ ਸ਼ਰਾਬ ਜਿਹੜੇ ਪੀਂਦੇ ਜੇ ਤੇ ਦਵਾਈ ਤੌਰ ਤੇ ਲਓਗੇ ਫੇਰ ਤੇ ਕੋਈ ਜ਼ਿਆਦਾ ਹਾਨੀਕਾਰਕ ਨਹੀਂ ਜੇ ਤੁਸੀਂ ਉਹ ਲੱਭ ਕਰੋਗੇ ਮਰਬੇ ਤੁਸੀਂ ਜ਼ਿਆਦਾ ਪੀਓਗੇ ਤੇ ਟਾੜਾ ਨੁਕਸਾਨ ਵੀ ਹੋ ਸਕਦਾ ਵੈਸੇ ਮੈਂ ਤੇ ਬੇਨਤੀ ਕਰਦਾ ਵੀ ਤੁਸੀਂ ਇਹ ਨਸ਼ਿਆਂ ਤੋਂ ਦੂਰ ਰਹੋ ਵੈਸੇ ਪਿਛਲੇ ਜ਼ਮਾਨੇ ਕੇ 10 ਦੇ ਵਿੱਚ ਸ਼ਰਾਬ ਅਫੀਮ ਤੇ ਇਹਨਾਂ ਚੀਜ਼ਾਂ ਤੋਂ ਬੰਦਾ ਜੇ ਕਰਦਾ ਸੀ ਤੇ ਫੇਰ ਵੀ ਉਹਨਾਂ ਦੀ ਜਿਹੜੀ ਉਮਰ ਹੁੰਦੀ ਸੀ ਕੋਈ 90 ਸਾਲ 100 ਸਾਲ 110 ਸਾਲ ਤੱਕ ਉੰਦਿਸ਼ ਹੋਣ ਦੀ ਉਮਰ ਪਰ ਆ ਜਿਹੜੇ ਅੱਜਕੱਲ ਦੇ ਜਿਹੜੇ ਨਸ਼ਿਆ ਸਮੈਕ ਚਿੱਟਾ ਇਹੋ ਜਿਹੇ ਨਸ਼ੇ ਨਹੀਂ ਕਰਨੇ ਚਾਹੀਦੇ ਤੁਸੀਂ ਦੇਖਿਆ ਵੀ ਛੋੜੀ ਛੋੜੇ ਬੱਚੇ ਨਸ਼ਿਆਂ ਤੇ ਲੱਗੇ ਆ ਤੁਸੀਂ ਦੇਖਿਆ ਵੀ ਇਹ ਜਲਦੀ ਜਿਹੜੇ 15 20 ਸਾਲਾਂ ਦੇ ਵਿੱਚ ਹੀ ਮੁੱਕ ਜਾਂਦੇ ਆ ਤੇ ਇਸ ਕਰਕੇ ਨਸ਼ੇ ਨਹੀਂ ਕਰਨੇ ਚਾਹੀਦੇ ਮਤਲਬ ਵੀ ਮੈਂ ਇਹ ਜਿਹੜਾ ਪੈਗ ਗਾਣਾ ਕੱਢਿਆ ਤੁਸੀਂ ਸੁਣੋਗੇ ਤੁਹਾਨੂੰ ਆਨੰਦ ਆਏਗਾ ਕਿ ਪੈਗ ਜਿਹੜਾ ਗਾਣਾ ਕੱਢਿਆ ਸਿਰਫ ਇੱਕ ਯਾਰੀ ਦੋਸਤੀ ਵਾਸਤੇ ਕੱਢਿਆ ਵੀ ਤੁਸੀਂ ਇੱਕ ਪੈਗ ਦੇ ਬਹਾਨੇ ਅੱਜ ਕੱਲ ਕਿਸੇ ਨੂੰ ਚਾਹ ਤੇ ਬੁਲਾਉਂਦੇ ਆ ਨਾ ਚਾਹ ਤੇ ਕੋਈ ਆਉਂਦਾ ਨਹੀਂ ਗਾ ਤੇ ਜੇ ਉਹ ਲਗੇ ਮਾੜਾ ਜੇ ਤੈਨੂੰ ਯਾਰ ਆਪਾਂ ਪੈਗ ਮੈਂ ਬੋਤਲ ਕਿੰਨੀ ਆਂਦੀ ਬੜੀ ਵਧੀਆ ਚੰਡੀਗੜ੍ਹੋਂ ਜਾਂਦੀ ਆ ਤੇ ਆਪਾਂ ਥੋੜਾ ਪਈਏ ਤੇ ਮੇਰੇ ਹਿਸਾਬ ਨਾਲ ਜਿੱਥੇ ਚਾਰ ਦੋਸਤਾਂ ਨੂੰ ਸੱਦਿਆ ਤਾਂ ਉਥੇ 10 ਵੀ ਆ ਸਕਦੇ ਹੈਗੇ ਫਿਰ ਕੰਮ ਮਗ ਜਾਂਦਾ ਗਾ ਇਸ ਕਰਕੇ ਥੋੜੀ ਜਿਹੀ ਜੇ ਪੀਣੀ ਵੀ ਆ ਕਿਤੇ ਨਾ ਕਿਤੇ ਉਹ ਵੀ ਆਪਣੇ ਘਰ ਵੀ ਉਹ ਥੋੜੀ ਜੀ ਐਵੇਂ ਦਵਾਈ ਤੌਰ ਤੇ ਜਿਆਦਾ ਨਾ ਪੀਓ ਬਾਕੀ ਸ਼ਰਾਬ ਵੈਸ ਤੇ ਸੇਰ ਵਾਸਤੇ ਹਾਨੀ ਕਰਕੇ ਆ ਬਾਕੀ ਜਿਹੜੇ ਵੀ ਕਲਾਕਾਰਾਂ ਨੇ ਮੇਰੇ ਇਸ ਗਾਣੇ ਵਿੱਚ ਕੰਮ ਕੀਤਾ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਔਰ ਜਿਹੜੇ ਇਸ ਰਿਲੀਜ਼ਿੰਗ ਸਮੇ ਅਸੀਂ ਇਸ ਗਾਣਾ ਜਿਹੜਾ ਰਿਲੀਜ਼ ਕਰ ਰਹੇ ਨਿਊ ਅੰਮ੍ਰਿਤਸਰ ਚਾਹੇ ਚੂਰੀ ਤੇ ਗਾਣਾ ਰਿਲੀਜ਼ ਕਰ ਰਹੇ ਆ ਜੀ ਔਰ ਵਿਕਰਮ ਜੀ ਮਾਲ ਸਾਹਿਬ ਉਹਨਾਂ ਨੇ ਸਾਡਾ ਬਹੁਤ ਸਾਥ ਦਿੱਤਾ ਜੀ ਉਹਦੇ ਓਨਰ ਆ ਜੀ ਉਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਅੱਜ ਇਹ ਸਾਡੀ ਰਿਲੀਜ਼ਿੰਗ ਮੌਕੇ ਸਾਡੇ ਸਤਿਕਾਰਯੋਗ ਜਿਨ੍ਹਾਂ ਦਾ ਗਾਣਾ ਲਿਖਿਆ ਵਾ ਜੀ ਜਸ ਫੈਬਰੂਰੀ ਸਾਹਿਬ ਮੈਂ ਬੇਨਤੀ ਕਰਦਾ ਵੀ ਉਹਨਾਂ ਨੂੰ ਵੀ ਥੋੜਾ ਜਿਹਾ ਦਿਖਾਇਆ ਜਾਵੇ ਇਨਾਂ ਦਾ ਗਾਣਾ ਲਿਖਿਆ ਵਈ ਤੇ ਇਨਾਂ ਦੀ ਕੰਪਨੀ ਤੋਂ ਇਹ ਗਾਣਾ ਰਿਲੀਜ਼ ਹੋਣ ਜਾ ਰਿਹਾ ਵਾ ਜੀ ਤੇ ਬਹੁਤ ਵਧੀਆ ਇਹ ਇਨਸਾਨ ਹੈ ਬਹੁਤ ਵਧੀਆ ਇਹਨਾਂ ਨੇ ਗਾਣੇ ਲਿਖਦੇ ਕਾਫੀ ਅੱਗੇ ਗਾਣੇ ਮੇਰੇ ਇਹਨਾਂ ਨੇ ਕੀਤੇ ਵੀ ਆ ਇਹ ਵੀ ਗਾਣਾ ਮੈਨੂੰ ਇਹਨਾਂ ਨੇ ਵਿਸ਼ਵਾਸ ਦਵਾ ਵੀ ਤੇਰਾ ਗਾਣਾ ਮੈਂ ਵਧੀਆ ਤਰੀਕੇ ਨਾਲ ਪ੍ਰਮੋਟ ਕਰਾਂਗਾ ਜੀ ਵਧੀਆ ਤਰੀਕੇ ਨਾਲ ਇਹਦੀ ਪ੍ਰੋਮੋਸ਼ਨ ਹੋਏਗੀ ਮੈਨੂੰ ਉਮੀਦ ਹੈ ਤੁਹਾਨੂੰ ਇਹ ਗਾਣਾ ਪਸੰਦ ਹੋਏਗਾ ਮੈਂ ਜਸਪੈਦਪੁਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ ਔਰ ਇਸ ਜਿਹੜੇ ਕਿ ਆਪਣਾ ਰੀਜੀਨ ਸਮੇਂ ਪਹੁੰਚੇ ਨੇ ਸਾਡੇ ਮਾਨਯੋਗ ਅਰਵਿੰਦਰ ਭੱਟੀ ਜੀ ਗਲੰਦਰ ਦੂਰਦਰਸ਼ਨ ਤੋਂ ਤੁਸੀਂ ਅਕਸਰ ਉਹਨਾਂ ਨੂੰ ਖਬਰਾਂ ਵਿੱਚ ਦੇਖਦੇ ਜਦੋਂ ਵੀ ਤੁਸੀਂ ਕਿਤੇ ਫੇਸਬੁੱਕ ਤੇ ਇੰਸਟਾਗ੍ਰਾਮ ਤੇ ਦੇਖੋ ਜਦੋਂ ਤੁਸੀਂ ਇਹ ਬੋਲਦੇ ਆ ਤਾਂ ਤੁਸੀਂ ਆਵਾਜ਼ ਤੋਂ ਪਤਾ ਲਾ ਸਕਦੇ ਹੋ ਵੀ ਇਹ ਅਰਵਿੰਦਰ ਭੱਟੀ ਜੀ ਆਇਆ ਜਾਂ ਰਮਨ ਕੁਮਾਰ ਜੀ ਕਿਉਂਕਿ ਇਹ ਇੱਕ ਫੇਮਸ ਚਿਹਰੇ ਹੈਗੇ ਦੂਰਦਰਸ਼ਨ ਦੇ ਜਾਂ ਕੋਲੇਸ਼ਾ ਹੀ ਔਰ ਇਸ ਗਾਣੀ ਦੇ ਵਿੱਚ ਕੰਮ ਕੀਤਾ ਸੀ ਚਾਚਾ ਬਿਸ਼ਨਾ ਜੀ ਨੇ ਵੀ ਕੰਮ ਕੀਤਾ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਸਾਬੀ اٹਵਾਲ ਜੀ ਨੇ ਕੰਮ ਕੀਤਾ ਗਿੰਦੂ ਕੈਂਟ ਜੀ ਨੇ ਡਾਊਨ ਅਮਰੀ ਜੀ ਨੇ ਕੰਮ ਕੀਤਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਇਸ ਮੌਕੇ ਪਹੁੰਚੇ ਸਾਡੇ ਮਾਨਯੋਗ ਕਵਲ ਜੀ ਜੀ ਕਵਲ ਜਿਹੜੇ ਕਿ ਲਖਵਿੰਦਰ ਮੜਾਲੀ ਜੀ ਦੇ ਸ਼ਗਿਰਦ ਆ ਬਹੁਤ ਵਧੀਆ ਬੰਦੇ ਆ ਜੀ ਬਹੁਤ ਵਧੀਆ ਇਨਸਾਨ ਆ ਮਨੀਸ਼ਾ ਜੀ ਮੈਮ ਮਨੀਸ਼ਾ ਜੀ ਉਹ ਵੀ ਪਹੁੰਚੇ ਜੀ ਆ ਆਖਦੇ ਆ ਜੀ ਸਾਡੇ ਸ਼ਮੀ ਖਾਨ ਸਾਹਿਬ ਉਹ ਪਹੁੰਚੇ ਨੇ ਧੰਨਵਾਦ ਜੀ ਉਹਨਾਂ ਦਾ ਔਰ ਸਾਡੇ ਸ਼ਾਹ ਜੀ ਹਾਂਜੀ ਮਨੋਰੰਜਨ ਜੀ ਕੀ ਕਹਿਣਾ ਚਾਹੁੰਦੇ ਤੁਸੀਂ ਐਚਰਕੋਰ ਦੀ ਬੇਟਕਾ ਦਾ ਗਾਣੇ ਦਾ ਨਾਮ ਹੈਗਾ ਜੀ ਪੈਕ ਇਹ ਗਾਣਾ ਸਿਰਫ ਇੱਕ ਮਨੋਰੰਜਨ ਵਾਸਤੇ ਹੈ ਯਾਰੀ ਕੌਸਟੀ ਦੇ ਵਿੱਚ ਦੇ ਕੋ ਚਾਰ ਦੋਸਤ ਇਕੱਠੇ ਹੁੰਦੇ ਐ ਬਾਕੀ ਮੈਸੇਜ ਟਾਈਪ ਗਾਣਾ ਹੈ ਇਹ ਸਿਰਫ ਇੱਕ ਮਨੋਰੰਜਨ ਵਾਸਤੇ ਇਹਨਾਂ ਦਾ 뮤직 ਹਰੀਮੇ ਚੀਦਾ ਹੈ ਤੇ ਸਿੰਗਰ ਨੇ ਵਰਲਡ ਫੇਮਸ ਆਵਾਜ਼ ਹੈ ਜੀ ਆਸ਼ੀਰ암 ਜਨ ਜੀ ਔਰ ਸਭ ਤੋਂ ਖੁਸ਼ੀ ਦੀ ਗੱਲ ਇਹ ਹੈ ਕਿ ਇਹਨਾਂ ਹਸਤੀਆਂ ਦੇ ਰਹਿਨ ਮਾਈ ਦੇ ਹੇਠੇ ਗਾਣਾ ਰੀਲ ਹੈ ਉਹਨਾਂ ਦੇ ਵਿੱਚ ਰਵਿੰਦਰ ਭੱਟੀ ਦੀ ਬਹੁਤ ਵੱਡੀ ਫਿਲਮ ਵਿੱਚ ਗਸਤੀ ਦਾ ਨਾਮ ਆ ਉਹਦਾ ਨਾਮ ਹੀ ਲੈ ਕੇ ਜੀ ਅਮਨਕੀਰ ਸਿੰਘ ਜੀ ਭੁਲੇਸ਼ਾ ਜੀ ਬੜੀ ਵੱਡੀ ਦਸਤਰੀ ਨੇ ਨਾਮ ਨੇ ਉਹ ਮਹਿਨਾਜ ਹਸਤੀਆਂ ਦੀ ਹਾਜ਼ਰੀ ਦੇ ਵਿੱਚ ਗਾਣਾ ਜਿਹੜਾ ਰੀਲ ਹੋਇਆ ਇਹਨੂੰ ਵੱਧ ਵੱਧ ਸ਼ੇਅਰ ਕਰਨਾ ਹੈ ਔਰ ਦੇਖਣਾ ਹੈ ਔਰ ਦੇਖ ਕੇ ਆਪਣੀ opinion ਵੀ ਦੇਣਾ ਕਿ ਤੁਹਾਨੂੰ ਗਾਣਾ ਕਿੱਦਾਂ ਦਾ ਲੱਗਾ ਔਰ ਜਿੰਨੀਆਂ ਵੀ ਇਸ ਗਾਣੇ ਰਿਲੀਜ਼ਿੰਗ ਦੇ ਮੌਕੇ ਤੇ ਪ੍ਰੈਸ ਮੀਡੀਆ ਵੱਲੋਂ ਮਹਿਨਾਜ ਹਸਤੀਆਂ ਬਹੁਤ ਸੀਜਾ ਜੀ ਅਮਰਿਤ ਘੋੜੀ ਬੜਾ ਵੱਡਾ ਨਾਮ ਦਸਤੇ ਦਾ ਤੋਂ ਪਹੁੰਚੇ ਆ ਉਹਨਾਂ ਦਾ ਦਿਲ ਤੋਂ ਸਵਾਗਤ ਹੈ ਔਰ ਇਸੇ ਤਰ੍ਹਾਂ ਜਿਹੜਾ ਰਿਪੋਰਟ ਕਰਦੇ ਰਹੇ ਉਹਨਾਂ ਨੂੰ ਥੈਂਕ ਯੂ